ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਡੇਢ ਕੁ ਲੱਖ ਦੀ ਰੇਂਜ ਦੇ ਤਿੰਨ tractor ਲੈ ਕੇ ਆਏ ਆ, ਇੱਕ ਪੱਚੀ ਗਿਆਰਾਂ ਤੇ ਦੋ ਮਹਿੰਦਰੇ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਠੀਕ ਠਾਕ?
ਵਧੀਆ ਜੀ।
ਕਿਹੜਾ ਮਾਡਲ ਆ ਬਾਈ ਪੱਚੀ ਗਿਆਰਾਂ?
ਇਹ ਪੱਚੀ ਹੈ ਨਾ, ਸਤਾਸੀ ਮਾਡਲ ਆ ਬਾਈ, ਚਿੱਟਾ ਰਾਈਸ
ਰਾਈਸ ਸਪੈਸ਼ਲ ਚਿੱਟੇ ਰੰਗ ਵਾਲਾ, ਸਤਾਸੀ ਮਾਡਲ ਆ। ਨੰਬਰ?
ਨੰਬਰ ਪੰਜਾਹ।
ਠੀਕ ਆ, ਪੰਜਾਬ ਨੰਬਰ ਆ। ਗੱਲ ਕਰੀਏ ਬਾਈ ਟਾਇਰਾਂ ਦੀ,
ਟਾਇਰ ਬਾਈ ਮੰਨ ਕੇ ਚੱਲੋ ਅੱਧੇ ਕੁ ਹੈਗੇ।
ਅੱਧੇ ਕੁ ਹੈਗੇ ਚਾਰੇ।
ਹਾਂ ਹਾਂ, ਸਾਰਾ ਰੀਜਨਲ, ਛਤਰੀ ਇਹਦੇ ਨਾਲ ਮਿਲ ਜੂ, ਛਤਰੀ ਮਿਲ ਜੂਗੀ ਇਹਦੇ ਨਾਲ।
ਠੀਕ ਆ। ਹੈਂ, ਛਤਰੀ, ਡੰਡਾ ਫੱਟੀ ਸਾਰਾ ਪੂਰਾ ਕਰਕੇ ਦੋਗੇ?
ਹਾਂ, ਮਿਲ ਮਿਲ ਪੂਰਾ ਵਧੀਆ ਬਾਈ, ਵਾਹ ਕੇ ਦੇਖ ਲੈ।
ਇੰਜਨ ਗੇਅਰ ਦਾ ਕਿਵੇਂ ਆ ਬਾਈ? ਵਾਹ ਕੇ ਤਸੱਲੀ ਕਰਕੇ ਲਿਆ ਸਕਦਾ?
ਬਿਲਕੁਲ ਜੀ।
ਠੀਕ ਹੈ ਜੀ, ਵਾਹ ਕੇ ਤਸੱਲੀ ਕਰਕੇ tractor ਲਿਆ ਸਕਦੇ ਹੋ ਜੀ। ਕੀ ਡਿਮਾਂਡ ਆ ਜੀ?
ਡਿਮਾਂਡ ਇਹਦੀ ਹੈਗੀ ਪਚਾਨਵੇਂ ਹਜ਼ਾਰ ਰੁਪਈਆ ਬਾਈ।
ਠੀਕ ਹੈ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ
ਜ਼ਰੂਰ ਮਾਨਤਾਨ ਪੂਰਾ ਕਰਾਂਗੇ ਬਾਈ।
ਪੂਰਾ ਕਰੋਗੇ?
ਬਿਲਕੁਲ।
ਠੀਕ ਹੈ ਜੀ। ਅੱਗੇ ਆ ਗਿਆ ਦੋ ਸੌ ਪੈਂਹਠ ਜੀ, ਇਹ ਕਿਹੜਾ ਮਾਡਲ ਆ?
ਹਾਂ, ਇਹ ਮਾਡਲ ਹੈਗਾ ਛਿਆਨਵੇਂ ਜੀ,
ਠੀਕ ਆ, ਨੰਬਰ?
ਨੰਬਰ ਪੰਜਾਹ।
ਪੰਜਾਬ ਨੰਬਰ। ਟਾਇਰਾਂ ਦੀ ਗੱਲ ਕਰੀਏ,
ਟਾਇਰ ਇਹਦੇ ਵਿੱਚ ਮੰਨ ਕੇ ਚੱਲੋ ਸੱਠ ਪਏ ਹੋਏ।
ਚਾਰੇ ਸੱਠ ਪੈਸੇ।
ਹਾਂਜੀ, ਰੀਜਨਲ ਆ ਬਾਈ, ਕੱਲੇ ਮਗਰਾੜ ਪੇਂਟ।
ਰੰਗ ਪੇਂਟ ਦਾ? ਕੱਲੇ ਮਗਰਾੜ ਪੇਂਟ ਆ, ਬਾਕੀ tractor ਰੀਜਨਲ ਆ। ਇੰਜਨ ਗੇਅਰ ਦਾ?
ਹਾਂਜੀ ਹਾਂ, ਇੰਜਨ ਗੇਅਰ ਤਾਂ ਪੂਰਾ ਵਧੀਆ ਬਾਈ।
ਅਗਲਾ ਵਾਹ ਕੇ ਚਲਾ ਕੇ ਲਿਆ ਸਕਦਾ?
ਹਾਂਜੀ ਬਿਲਕੁਲ ਬਾਈ, ਬਿਲਕੁਲ।
ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਇੱਕ ਲੱਖ ਤੀਹ ਹਜ਼ਾਰ ਰੁਪਏ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ।
ਜ਼ਰੂਰ ਮਾਨਤਾਨ ਕਰਾਂਗੇ ਬਾਈ।
ਠੀਕ ਹੈ ਜੀ। ਅੱਗੇ ਆ ਗਿਆ ਦੋ ਸੌ ਪੈਂਹਠ,
ਹਾਂ, ਤਰਾਨਵੇਂ ਮਾਡਲ।
ਪੰਜਾਬ ਨੰਬਰ।
ਹਾਂਜੀ ਹਾਂ, ਟਾਇਰ ਇਹਦੇ ਮੰਨ ਕੇ ਚੱਲੋ ਮੂਹਰਲੇ ਸੱਤਰ ਪੈਸੇ, ਮਗਰਲੇ ਅੱਧੇ।
ਟਾਇਰਾਂ ਦੀ ਗੱਲ ਕਰੀਏ ਬਾਈ? ਠੀਕ ਹੈ ਜੀ।
ਸਾਰਾ ਰੀਜਨਲ ਹੈ, ਸਾਰਾ ਰੀਜਨਲ ਹੈ।
ਸਮਾਨ ਪੂਰਾ ਬਾਈ?
ਬਿਲਕੁਲ ਜੀ, ਛਤਰੀ ਵੀ ਮਿਲ ਜੂ ਇਹਦੇ ਨਾਲ, ਡੰਡਾ ਫੱਟੀ ਵੀ ਮਿਲ ਜੂ।
ਠੀਕ ਹੈ ਜੀ। ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਵੀ ਇੱਕ ਲੱਖ ਬਈ ਪੈਂਤੀ ਕੁ ਹਜ਼ਾਰ ਰੁਪਏ।
ਠੀਕ ਹੈ, ਜਿਹੜਾ ਕਰਕੇ ਆਉਂਦਾ ਬਈ ਵੀਡੀਓ ਸ਼ੇਅਰ ਤਿੰਨਾਂ ਟਰੈਕਟਰਾਂ 'ਚ ਫੁੱਲ ਮਾਨਤਾਨ।
ਜ਼ਰੂਰ ਮਾਨਤਾਨ ਕਰਾਂਗੇ ਬਾਈ। ਬਿਲਕੁਲ ਜੀ, ਫੁੱਲ ਮਾਨਤਾਨ ਕਰਾਂਗੇ।
ਠੀਕ ਆ। ਇੰਜਨ ਗੇਅਰ ਦਾ ਅਗਲਾ ਵਾਹ ਕੇ ਲਾ ਜੇ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਗਿਫਟ ਵੀ ਦਵਾਂਗੇ, ਉਹਨੂੰ ਗਿਫਟ ਵੀ ਦਵਾਂਗੇ ਬਿਲਕੁਲ।
ਠੀਕ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਗਿਫਟ। ਠੀਕ ਆ, ਇੰਜਨ ਗੇਅਰ ਵਾਹ ਕੇ ਲੈ ਕੇ ਜਾਵੇ ਤਿੰਨਾਂ ਚੋਂ।
ਹਾਂਜੀ, ਪੂਰੇ ਤਿੰਨਾਂ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਆ, ਕਿਹੜੇ ਪਿੰਡ ਵਿਕਾਊ ਆ ਜੀ?
ਪਿੰਡ ਬੁੱਗੀਪੁਰਾ, ਜ਼ਿਲ੍ਹਾ ਮੋਗਾ।
ਨੰਬਰ ਬੋਲੀ ਬਾਈ।
ਚੁਰਾਨਵੇਂ ਛੇ ਚਾਲੀ ਅਠਾਈ ਜ਼ੀਰੋ ਬਹੱਤਰ।
ਹਾਂ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਗਿਆ ਮਾਨਤਾਨ ਕਰ ਦਿਓ ਜੀ।
ਬਿਲਕੁਲ।
ਸੋ ਧੰਨਵਾਦ ਜੀ।